ਆ ਕੀ ਗਾ ਪੈ ਗਿਆ? ਜਵਾਕਾਂ ਦੀ ਅੱਜ checking ਹੋ ਰਹੀ ਆ। ਜਿਹੜੇ ਜਵਾਕਾਂ ਨੇ ਕਾਪੀਆਂ ਨਹੀਂ ਬਣਾਈਆਂ ਹੈਗੀਆਂ, ਬਣਾਈਆਂ ਉਹਦਾ ਪਤਾ ਲੱਗੂਗਾ ਹੁਣ। ਮੈਡਮ ਜਿਹਦੀ ਕਾਪੀ ਨਾ ਪੂਰੀ ਹੋਈ, ਬਸ ਉਹਨੂੰ ਪਰਲੇ ਪਾਸੇ ਨੂੰ ਕਰ ਲਿਓ ਧੁੱਪਾਂ 'ਚ ਨੂੰ। ਅੱਜ ਜਾਣਕਾਰੀ ਇਹਨਾਂ ਤੋਂ ਲੈ ਲਈ ਆਪਾਂ ਫਿਰ। ਹੁਣ ਤੇਰੀ ਗਰੰਟ ਫਿਰ ਖੋ ਗਈ।
ਪੰਜਾਬ ਅੱਧੀ ਰਹਿ ਗਈ ਜੀ, ਅੱਧੀ
ਕੋਈ ਨਹੀਂ, ਅੱਧੀ ਸਾਰੀ ਹੁਣ ਸਾਰੀ ਪੂਰੀ ਕਰਾਉਂਗਾ ਮੈਂ, ਚਿੰਤਾ ਨਾ ਕਰ। ਚੱਕ ਲਓ ਪੁੱਤ ਜਿਹੜੀਆਂ ਕਾਪੀਆਂ ਹੈਗੀਆਂ ਚਾਰ ਪੰਜ, ਜੇ ਉਹਨਾਂ ਨੇ ਟੀਚਰ ਨੇ ਹਾਂ ਕਰਤਾ ਤਾਂ ਠੀਕ ਆ। ਲੱਭ ਲਾ, ਲੱਭ ਲਾ।
ਦੇਸੀ ਆ ਬਾਈਕੋਟ ਦੇਸੀ ਜੱਟ ਦੀ ਆ। ਇੱਕ ਮਈ ਦੀ ਕਰੰਟ ਫੇਰ ਲਓ। ਉਹ ਵੀਰੇ ਬੁਲਾਇਆ ਬੂਰੇ ਨੇ।
ਇੱਕ ਮਈ, ਅੱਜ ਕਿੰਨੀ ਤਰੀਕ ਹੋ ਗਈ?
ਆ ਡੇਲੀ ਦੀ ਕਰੰਟ ਫੇਰ ਹੀ ਅੱਜ ਛੇ ਹੀ ਆ, ਪੰਜ ਦੀ ਪਈ ਅੱਜ ਦੀ ਕੱਚੀ ਕਾਪੀ ਤੇ ਲਿਖੀ ਹੋਈ।
ਦੇਖਦੇ ਆ ਕੱਚੀ ਕਾਪੀ, ਪੱਕੀ ਕਾਪੀ। ਹੁਣ ਹਾਂ ਤੁਹਾਡਾ
ਸੁੱਤੇ ਪਏ।
ਇਹ ਸੁੱਤੇ ਪਏ ਸੀਗੇ, ਚੰਗੀ ਤਰ੍ਹਾਂ ਠਾਲ ਦਿਓ ਤੁਹਾਨੂੰ, ਕੋਈ ਨਾ।
ਮੰਗਲੂ ਤੇਰੀ ਕਾਪੀ ਤੇ
ਤੇਰਾ ਪੂਰਾ ਹੋਇਆ? ਅੱਛਾ,
ਕਰਾ ਦੀ ਚੈੱਕ।
ਕੋਈ ਗੱਲ ਨਹੀਂ ਜੀ। ਕਿਹੜੀ ਛੋਟੀ ਲੱਗਦੀ ਹੈ?
ਹਾਂਜੀ।
ਪਿੱਛੇ ਵਾਲੀ ਛੋਟੀ ਹੈ, ਪਿੱਛੇ ਵਾਲੀ ਛੋਟੀ ਹੈ ਜੀ। ਨੂੰ ਮੈਡਮ ਪਾਸ ਕਰੀ ਜਾਂਦੇ, ਉੱਪਰ ਜਾਓ ਜੀ। ਜਿਹੜਾ ਫੇਲ ਜਿਹਾ ਤਾਂ ਉਹ ਧੁੱਪਾਂ 'ਚ ਖੜ ਜਾਓ ਇੱਥੇ, ਮਿਲਦੇ ਆ ਫਿਰ ਉਹਨੂੰ ਆਪਾਂ। ਕੁੜੀਆਂ ਸਾਰੀਆਂ ਪਾਸ ਨਹੀਂ।